ਹਕੀਕੀ ਗੱਲ ਹੋ ਗਈ ਜੀ।
ਜੀ।
ਇਹ ਹਕੀਕੀ ਗੱਲ ਆ।
ਬਿਲਕੁਲ।
ਰਾਜਾ ਦੀ ਦੋਰਾਂ ਹਕੀਕੀ ਗੱਲ ਹੋ ਗਈ ਹੈ। ਹਕੀਕੀ ਤੇ ਮਜਾਜੀ ਦੇ ਵਿੱਚ ਬੜਾ ਅੰਤਰ।
ਬਿਲਕੁਲ।
ਅੱਜ ਕੱਲ੍ਹ ਮਜਾਜੀ ਨੂੰ ਲੈ ਕੇ ਜ਼ਿਆਦਾ ਲੋਕ, ਜਿਵੇਂ ਤੁਸੀਂ ਦੱਸਿਆ ਸਪਲੈਂਡਰਾਂ ਵਾਲਿਆਂ ਨੂੰ ਪਿੱਛੇ ਲਾਉਣਾ, ਉਹ ਮਜਾਜੀ ਜਿਹੜੀ ਆ ਉਹ ਤੋਂ ਕੋਹਾਂ ਦੂਰ ਅਸੀਂ ਪੰਜਾਬੀ 'ਚ ਕਹਿ ਸਕਦੇ ਹਾਂ।
ਜੀ।
ਤੁਹਾਡੀ ਗਾਇਕੀ ਆ।
ਜੀ।
ਤੁਸੀਂ ਰਫੀ ਸਾਹਿਬ ਦੀ ਵੀ ਤੁਸੀਂ ਗੱਲ ਕੀਤੀ ਸੀ, ਲਤਾ ਜੀ ਦੀ ਵੀ, ਜਿਹੜੇ ਦੋ ਤਿੰਨ ਲਾਈਨਾਂ ਜ਼ਰੂਰ ਸਾਡੇ ਸਰੋਤਿਆਂ ਨੂੰ, ਕਿਉਂਕਿ ਅਸੀਂ ਉਸ ਗੱਲ ਨੂੰ ਤਸਦੀਕ ਕਰਨਾ ਕਿ ਜਿਹੜੇ ਨੀਲ ਕਮਲ ਜੀ ਨਾਲ ਗੱਲ ਕੀਤੀ ਆ, ਜੇ ਉਹ ਲਤਾ ਜੀ ਦੇ ਜਾਂ ਰਫੀ ਜੀ ਦੇ ਆ ਤੇ ਉਹਨਾਂ ਨੂੰ ਗਾਉਂਦੇ ਨੇ।
ਬਿਲਕੁਲ।
ਜੀ।
एक ना एक दिन ये कहानी बनेगी, तू मेरे सपनों की रानी बनेगी। एक ना एक दिन ये कहानी बनेगी, तू मेरे सपनों की रानी बनेगी। राजा मैं तेरा दीवाना बनूंगा, रानी तू मेरी दीवानी बनेगी। एक ना एक दिन ये कहानी बनेगी, तू मेरे सपनों की रानी बनेगी।
ਵੈਰੀ ਗੁੱਡ, ਬਹੁਤ ਵਧੀਆ। ਸੋ ਨੀਲ ਕਮਲ ਜੀ, ਬਹੁਤ ਵਧੀਆ ਤੁਸੀਂ ਲਾਈਨਾਂ ਜਿਹੜੀਆਂ ਦੱਸੀਆਂ ਸਾਡੇ ਸਰੋਤਿਆਂ ਨੂੰ ਗਾਈਆਂ, ਬਹੁਤ ਵਧੀਆ, ਬਹੁਤ ਇੰਪ੍ਰੈਸਿਵ, ਬਹੁਤ ਅਟਰੈਕਟਿਵ।
Thank you, sir.
ਤੇ ਅਸੀਂ ਉਹ ਕੋਸ਼ਿਸ਼ ਵੀ ਕਰਾਂਗੇ। ਹੋਰ ਕੋਈ ਗੱਲ ਜਿਹੜੀ ਅਸੀਂ ਇਸ ਗੁਫ਼ਤਗੂ ਦੌਰਾਨ ਪੁੱਛਣੀ ਭੁੱਲ ਗਏ ਤੇ ਤੁਸੀਂ ਸਾਡੇ ਸਰੋਤਿਆਂ ਨੂੰ ਦੱਸਣੀ ਚਾਹੁੰਦੇ ਹੋ, ਚਾਹੇ ਉਹ ਆਪਣੇ ਬਾਰੇ, ਚਾਹੇ ਆਪਣੀ ਗਾਇਕੀ ਦੇ ਬਾਰੇ, ਤੇ ਚਾਹੇ ਆਉਣ ਵਾਲੇ ਭਵਿੱਖ ਦੇ ਵਿੱਚ ਤੁਹਾਡੀ ਪਲੈਨਿੰਗ ਕੀ ਹੈ?
ਪਲੈਨਿੰਗ ਮੈਂ ਬਸ ਇਹ ਗਾਣ ਵਾਲੇ ਦੀ ਤਾਂ ਇਹੀ ਹੁੰਦੀ ਜੀ ਵੀ ਅੱਗੇ ਤੋਂ ਅੱਗੇ ਗਾਣੇ ਜਿਹੜੇ ਆ, ਦੋ ਤਿੰਨ ਗਾਣੇ ਮੇਰੇ ਪ੍ਰੋਜੈਕਟ ਚੱਲ ਰਹੇ ਆ, ਔਰ ਬਹੁਤ ਜਲਦੀ ਮੈਂ ਸਰੋਤਿਆਂ ਦੇ ਰੂਬਰੂ ਕਰੂੰਗਾ। ਮੇਬੀ ਜਨਵਰੀ ਔਰ ਫਰਵਰੀ 'ਚ ਹੋ ਜਾਣਗੇ।
ਜੀ।
ਸੋ ਬਹੁਤ ਬੇਸ਼ੱਕ ਮੈਂ ਚਾਹੁੰਦਾ ਵੀ ਜਿਹੜੀ ਉਹ ਸੁੰਢ ਆ ਨਾ, ਗੁੜ ਚ ਮਿਲਾ ਕੇ ਦਿੱਤੀ ਜਾਵੇ।
ਬਿਲਕੁਲ।
ਮੇਰਾ ਅੰਦਰੋਂ ਟੇਸਟ ਤਾਂ ਇਦਾਂ ਦਾ ਹੀ ਹੈ ਜੋ ਮੈਂ ਤੁਹਾਨੂੰ ਸੁਣਾਇਆ। ਬਾਕੀ ਇਦਾਂ ਵੀ ਲੋਕਾਂ ਨੂੰ ਖੁਸ਼ ਕਰਨ ਵਾਸਤੇ ਸਟੇਜਾਂ ਤੇ ਮੰਨ ਲਓ ਇਦਾਂ ਵੀ ਗਾਣਾ ਪੈਂਦਾ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਹੁਣ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ, ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਮੈਂ ਤੇਰੀ ਤੂੰ ਮੇਰਾ ਛੱਡ ਨਾ ਜਾਵੀਂ ਵੇ, ਜੋ ਲਾਈਆਂ ਅੱਲ੍ਹੜਪੁਣੇ ਵਿੱਚ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ।
Very good.
ਸੋ ਬਾਕੀ ਬਹੁਤ ਸਾਰੇ ਗਾਣੇ ਮੈਂ ਕੁਝ ਨਵੇਂ ਕਰ ਰਿਹਾ, ਉਹ ਤੁਹਾਡੇ ਜ਼ਰੂਰ ਰੂਬਰੂ ਕਰੂੰਗਾ। ਸੋ ਨਵੇਂ ਪ੍ਰੋਜੈਕਟ ਜਿਹੜੇ ਆ, ਉਹ ਜਲਦੀ ਇਨਸ਼ਾਅੱਲਾ ਪੂਰੇ ਹੋਣਗੇ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਾਡੇ ਸੂਫੀ, ਮੈਂ ਸੂਫੀ ਕਹਿ ਰਿਹਾ, ਹੋਰ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਸੁਮੇਲ, ਮੈਂ ਸਮਝਦਾ ਇੱਥੇ ਕੋਈ ਅਤਕਥਨੀ ਨਹੀਂ, ਜੋ ਮੈਂ ਗੱਲ ਇੰਟਰਵਿਊ ਕੀਤੀ ਉਹ ਬਿਲਕੁਲ ਉਹਨਾਂ ਨੇ ਪਰਪੱਕ ਤੌਰ ਤੇ ਦੱਸ ਦਿੱਤੀ ਆ ਵੀ ਕਿਸ ਤਰ੍ਹਾਂ ਗਾਇਕੀ ਦੇ ਵਿੱਚ ਉਹਨਾਂ ਦੀਆਂ ਮੱਲਾਂ ਮਾਰੀਆਂ ਤੇ ਕਿਸ ਤਰ੍ਹਾਂ ਰਿਆਜ਼ ਕਰਦੇ, ਅਭਿਆਸ ਕਰਦੇ, ਬੱਚਿਆਂ ਨੂੰ ਕਰਾਉਂਦੇ ਆ। ਸੋ ਮੈਂ ਸਮਝਦਾ ਇਹ ਬਹੁਤ ਵਧੀਆ ਜਿਹੜੀ ਇਹਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਹੋਰ ਬੁਲੰਦ ਆਪਣੀਆਂ ਜਿਹੜੀਆਂ ਪੁਲਾਂਘਾਂ ਪੁੱਟਣ। ਤੇ ਸਾਡੇ ਗਾਇਕੀ ਦੇ ਖੇਤਰ ਵਿੱਚ ਜਿਹੜਾ ਬਹੁਤ ਨਿਘਾਰ ਆਉਂਦਾ ਜਾ ਰਿਹਾ, ਉਹ ਇਹੋ ਜਿਹੇ ਕਲਾਕਾਰ ਜਿਹੜੇ ਆ ਉਹਦੇ ਵਿੱਚ ਸਪਸ਼ਟਵਾਦੀ ਜਿਹੜੇ ਆ, ਬਹੁਤ ਵਧੀਆ ਸ਼ਬਦਾਂ ਦੇ ਨਾਲ, ਵੋਕੈਬਲਰੀ ਦੇ ਨਾਲ ਲੋਕਾਂ ਨੂੰ ਇੱਕ ਬਹੁਤ ਵਧੀਆ ਸੱਭਿਆਚਾਰ, ਕਲਚਰ ਪ੍ਰੋਵਾਈਡ ਕਰ ਰਹੇ ਆ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ।